ਦੋਸਤੋ, ਤੁਹਾਨੂੰ ਦਿਖਾਉਣ ਲੱਗੇ ਆ ਇੱਕ ਬਹੁਤ ਹੀ ਵਧੀਆ ਲੋਕੇਸ਼ਨ। ਦੇਖੋ, ਖੇਤ ਦੇ ਵਿੱਚ ਕਿੰਨੇ ਹੀ ਸਾਰੇ ਦਰਖਤ। ਕਿਸੇ ਟਾਈਮ ਹਰ ਖੇਤ ਦੇ ਵਿੱਚ ਇਸ ਤਰ੍ਹਾਂ ਦੇ ਭਾਰੇ ਭਾਰੇ ਤੇ ਵੱਡੇ ਦਰਖਤ ਹੁੰਦੇ ਸੀ, ਜੋ ਕਿ ਖੇਤ ਦੀ ਸ਼ਾਨ ਮੰਨੇ ਜਾਂਦੇ ਸੀਗੇ। ਘਰੋਂ ਬੰਦਾ ਜਾ ਕੇ ਮੰਜੀ ਡਾਹ ਕੇ, ਮੰਜਾ ਡਾਹ ਕੇ ਖੇਤਾਂ ਦੇ ਵਿੱਚ ਕੰਮ ਧੰਦਾ ਕਰਕੇ ਪੈ ਜਾਂਦਾ ਸੀ ਤੇ ਮੈਨੂੰ ਲੱਗਦਾ ਵੀ ਏਸੀ ਵੀ ਇਹਨਾਂ ਦਰਖਤਾਂ ਦੀਆਂ ਠੰਡੀਆਂ ਛਾਵਾਂ ਦੇ ਥੱਲੇ 'ਚ ਵਗਦੀਆਂ ਠੰਡੀਆਂ ਹਵਾਵਾਂ ਦਾ ਮੁਕਾਬਲਾ ਨਹੀਂ ਕਰ ਸਕਦਾ ਸੀਗਾ। ਸਮੇਂ ਦੇ ਨਾਲ ਨਾਲ ਹੌਲੀ ਹੌਲੀ ਇਹ ਦਰਖਤ ਕੱਟੇ ਜਾਣ ਲੱਗੇ, ਕੁਛ ਅੱਗਾਂ ਦੇ ਨਾਲ ਸੜਦੇ ਗਏ ਤੇ ਖੇਤਾਂ ਦੇ ਵਿੱਚੋਂ ਦਰਖਤ ਲਗਾਤਾਰ ਘਟਦੇ ਗਏ। ਪਰ ਪਿੰਡ ਭਲੂਰ ਅੱਜ ਵੀ ਇੱਕ ਅਸੀਂ ਖੇਤ ਦੇ ਵਿੱਚ ਇਹ ਦਰਖਤ ਦੇਖ ਰਹੇ ਹਾਂ। ਸੁਰਗਵਾਸੀ ਮਹਿੰਦਰ ਸਿੰਘ ਜੀ ਖੂਹ ਵਾਲੇ ਆ, ਉਹਨਾਂ ਦਾ ਪੁਰਾਣਾ ਖੂਹ ਆ। ਉਹਨਾਂ ਨੇ ਇਹ ਪੁਰਾਣੇ ਦਰਖਤ ਅੱਜ ਵੀ ਸਾਂਭ ਕੇ ਰੱਖੇ ਹੋਏ ਆ। ਬਹੁਤ ਹੀ ਸ਼ਾਨਦਾਰ ਠੰਡੀ ਛਾਂ ਦਾ ਨਜ਼ਾਰਾ ਆ। ਉਹ ਪੁਰਾਣਾ ਖੂਹ ਆ, ਜਿਸ ਕਰਕੇ ਅੱਜ ਵੀ ਉਹਨਾਂ ਦੇ ਪਰਿਵਾਰ ਨੂੰ ਖੂਹ ਵਾਲੇ ਪਰਿਵਾਰ ਦੇ ਨਾਲ ਜਾਣਿਆ ਜਾਂਦਾ ਹੈ। ਸਾਡੇ ਭਲੂਰ ਇਲਾਕੇ ਦਾ, ਪੂਰੇ ਇਲਾਕੇ ਦਾ ਇਹ ਪਹਿਲਾ ਖੂਹ ਆ ਜਿਹੜਾ ਇਹਨਾਂ ਨੇ ਲਵਾਇਆ ਸੀ ਤੇ ਇਸ ਦੇ ਪਾਣੀ ਦੇ ਨਾਲ ਸਿੰਚਾਈ ਕੀਤੀ ਜਾਂਦੀ ਸੀ। ਬੇਸ਼ੱਕ ਹੁਣ ਇਹ ਵਰਤੋਂ 'ਚ ਨਹੀਂ, ਇਹ ਬੰਦ ਹੋ ਚੁੱਕਾ ਹੈ ਤੇ ਇਹਦੇ ਦੁਆਲੇ ਅੱਜ ਵੀ ਭਾਰੀ ਗਿਣਤੀ ਦੇ ਵਿੱਚ ਵੱਡੇ ਵੱਡੇ ਦਰਖਤ ਨੇ। ਬਹੁਤ ਹੀ ਸ਼ਾਨਦਾਰ ਨਜ਼ਾਰਾ। ਸਾਨੂੰ ਵੱਧ ਤੋਂ ਵੱਧ ਇਹ ਦਰਖਤ ਆਪਣੇ ਖੇਤਾਂ ਦੇ ਵਿੱਚ ਲਾਉਣੇ ਚਾਹੀਦੇ ਹੈ। ਕੁਦਰਤ ਦਾ ਬਹੁਤ ਹੀ ਸ਼ਾਨਦਾਰ ਨਜ਼ਾਰਾ। ਭਲੂਰ ਦੇ ਦੋ ਸੱਜਣ ਵੀ ਖੜ੍ਹੇ ਆ ਇੱਥੇ, ਜਸਵੀਰ ਸਿੰਘ ਤੇ ਗੁਰਜੀਤ ਸਿੰਘ। ਹਾਂ ਬਈ ਗੁਰਜੀਤ ਸਿੰਘ ਤੇ ਜਸਵੀਰ ਸਿੰਘ, ਸੰਘਣੇ ਦਰਖਤਾਂ ਦੀ ਛਾਂ ਦਾ ਇਹ ਨਜ਼ਾਰਾ ਕਿਵੇਂ ਲੱਗਾ ਤੁਹਾਨੂੰ?
ਇਸ ਤਰ੍ਹਾਂ ਦਾ ਆਨੰਦ ਬਹੁਤ ਘੱਟ ਦੇਖਣ ਨੂੰ ਅੱਜ ਕੱਲ੍ਹ ਮਿਲ ਰਿਹਾ ਖੇਤਾਂ ਦੇ ਵਿੱਚ, ਕਿਉਂਕਿ ਖੇਤਾਂ ਦੇ ਵਿੱਚ ਦਰਖਤਾਂ ਦੀ ਕਟਾਈ ਹੀ ਅੰਧਾ ਧੁੰਦ ਹੋ ਰਹੀ ਆ। ਲਗਾਉਣ ਵਾਲੇ ਪਾਸੇ ਤਾਂ ਬਹੁਤ ਜ਼ਿਆਦਾ ਘੱਟ ਧਿਆਨ ਦਿੱਤਾ ਜਾਂਦਾ ਵਾ, ਜਿਹਦੇ ਕਰਕੇ ਸਮਾਂ ਮੈਂ ਤਾਂ ਇਹ ਮਹਿਸੂਸ ਕਰਦਾ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਇਹ ਤੁਹਾਨੂੰ ਦਰਖਤਾਂ ਦੀ ਜਿਹੜੀਆਂ ਠੰਡੀਆਂ ਛਾਵਾਂ ਜਾਂ ਬੈਠਣ ਦੀਆਂ, ਆਉਣ ਵਾਲੇ ਸਮਾਂ ਦੇ ਵਿੱਚ ਆਪਾਂ ਇਹ ਵੀ ਗਵਾ ਬੈਠਾਂਗੇ, ਜੇਕਰ ਸਮਾਂ ਰਹਿੰਦਿਆਂ ਲੋਕ ਕੁਦਰਤ ਦੇ ਨਾਲ ਨਾ ਜੁੜ ਸਕੇ ਤਾਂ। ਕਿਉਂਕਿ ਜਿਹੜੇ ਹਾਲਾਤ ਮੈਂ ਕਹਿੰਦਾ ਕਿ ਜਿਉਂ ਹਰੀ ਕ੍ਰਾਂਤੀ ਆਈ ਆ, ਖਾਸ ਕਰਕੇ ਇੰਡੀਆ ਦੇ ਵਿੱਚ ਜਦੋਂ ਦੀ ਹਰੀ ਕ੍ਰਾਂਤੀ ਆਈ ਆ, ਹਰੀ ਕ੍ਰਾਂਤੀ ਨੇ ਬੜਾ ਵੱਡੇ ਲੈਵਲ 'ਤੇ, ਬਹੁਤ ਹੀ ਜ਼ਿਆਦਾ ਵੱਡੇ ਪੱਧਰ ਦੇ ਉੱਤੇ, ਮੈਂ ਕਹਿੰਦਾ ਕਿ ਖਾਸ ਕਰਕੇ ਵਰਲਡ ਲੈਵਲ 'ਤੇ ਨਹੀਂ, ਖਾਸ ਕਰਕੇ ਇੰਡੀਆ ਲੈਵਲ 'ਤੇ, ਇੰਡੀਆ ਦੇ ਵਿੱਚੋਂ ਖਾਸ ਕਰਕੇ ਪੰਜਾਬ ਲੈਵਲ 'ਤੇ ਇਹ ਹਰੀ ਕ੍ਰਾਂਤੀ ਨੇ ਬਹੁਤ ਹੀ ਵੱਡਾ ਨੁਕਸਾਨ ਕੀਤਾ ਵਾ।
ਹਰੀ ਕ੍ਰਾਂਤੀ ਦੇ ਨੁਕਸਾਨ ਨਾਲ ਇੱਕ ਪਾਸੇ ਠੀਕ ਆ ਸਾਡੇ ਕੋਲ ਪੈਸਾ ਆ ਗਿਆ, ਅਸੀਂ ਅਨਾਜ ਵਧਾ ਜ਼ਰੂਰ ਦਿੱਤਾ, ਪਰ ਦੂਜੇ ਪਾਸੇ ਅਸੀਂ ਬਿਮਾਰੀਆਂ ਦੇ ਵਿੱਚ ਜਕੜੇ ਗਏ, ਇਹਨਾਂ ਦਰੱਖਤਾਂ ਤੋਂ ਦੂਰ ਹੋ ਗਏ ਹਾਂ। ਸੋ ਸਮੇਂ ਨਾਲ ਸਾਨੂੰ ਇਹਨਾਂ ਚੀਜ਼ਾਂ ਵੱਲ ਵੀ ਨੇੜੇ ਇਹਨਾਂ ਦੇ ਆਉਣਾ ਚਾਹੀਦਾ, ਤਾਂ ਜੋ ਸਮਾਂ ਰਹਿੰਦਿਆਂ ਅਸੀਂ ਆਪਦੀ ਉਮਰ ਨੂੰ ਤਾਂ ਅਸੀਂ ਭੁੱਲ ਹੀ ਗਏ ਹਾਂ, ਸਿਹਤ ਵਾਲੇ ਤਾਂ ਪਾਸੇ ਇਕੱਲੀ ਪੈਸੇ ਦੀ ਦੌੜ ਦੇ ਵਿੱਚ ਪੈ ਗਏ ਹਾਂ। ਸੋ ਇਸ ਕਰਕੇ ਸਾਨੂੰ ਖਾਸ ਕਰਕੇ ਇਸ ਚੀਜ਼ਾਂ ਵੱਲ, ਕੁਦਰਤੀ ਨਜ਼ਾਰਿਆਂ ਵੱਲ, ਕੁਦਰਤੀ ਚੀਜ਼ਾਂ ਵੱਲ ਸਾਨੂੰ ਸਭ ਤੋਂ ਵੱਧ ਵੱਧ ਕੇ ਧਿਆਨ ਦੇਣਾ ਚਾਹੀਦਾ।
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਹੀ ਸ਼ਾਨਦਾਰ ਵਿਚਾਰ ਦਿੱਤੇ ਬਾਈ ਨੇ। ਤੇ ਤੁਸੀਂ ਦੂਰੋਂ ਫਿਰ ਲੋਕੇਸ਼ਨ ਵੇਖੋ ਜੀ, ਕਿੰਨੇ ਸਾਰੇ ਸੰਘਣੇ ਦਰਖਤ, ਕੁਦਰਤ ਦਾ ਸ਼ਾਨਦਾਰ ਨਜ਼ਾਰਾ।